ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਆਪਣੀ ਇੱਕ ਹੋਰ ਨਵੀਂ ਵੀਡੀਓ 'ਚ welcome ਆ ਤੁਹਾਡਾ ਹਨਾ। ਅੱਜ ਤੁਹਾਨੂੰ ਕੰਬਾਈਨਾਂ ਦਾ ਸਾਰੀ ਕੰਪਨੀਆਂ ਦੀ ਹਨਾ A to Z ਆਪਾਂ ਦਿਖਾਉਂਦੇ ਰਹਿੰਦੇ ਆ। ਅੱਜ ਤੁਹਾਨੂੰ ਜਿਹੜਾ ਆਪਾਂ ਜਮਦੂਤ ਦੇ ਝੋਟੇ ਦੀ ਗੱਲ ਕਰਦੇ ਹੁੰਦੇ ਆ ਨਾ, ਇਹ ਨਿਊ ਹਾਲੈਂਡ ਦਾ ਜਿਹੜਾ ਟਰੈਕਟਰ ਆ ਦੋ ਸੌ ਸੱਠ ਹਾਰਸ ਪਾਵਰ ਦਾ ਟਰੈਕਟਰ ਆ ਨਾ, ਇਹ ਆਪਣੇ ਬੀਜੇ ਫਾਰਮ ਸਰਾਭਾ ਰਾਏਕੋਟ ਏਰੀਏ ਦੇ ਨਾ ਵਿੱਚ ਪੈਂਦਾ। ਮੈਂ ਕਹਿੰਦਾ ਵੀ ਫਾਰਮ ਤੇ ਆਪਾਂ ਨਾ ਬਾਈ ਦੀ ਵੀਡੀਓ ਕਰਨ ਆਏ ਤੇ ਐਮ ਐਸ ਦਿਆਲਪੁਰੀ ਵਾਲਿਆਂ ਦੀ, ਉਹਦੇ ਜਿੱਥੇ ਉਹ ਕੰਮ ਕਰਦੇ ਤੇ ਨਾ ਫੋਰ ਬਾਈ ਲਾਉਂਦੇ ਸਵਰਾਜ ਇਕਾਨਵੇਂ ਮਾਡਲ ਨੂੰ, ਉੱਥੇ ਟਰੈਕਟਰ ਦੇਖਿਆ। ਮੈਂ ਕਹਿੰਦਾ ਵੀ ਕਾਹਨੂੰ ਬਾਈ ਤੁਸੀਂ ਜਮਦੂਤ ਦਾ ਝੋਟਾ ਤਾਂ ਆਹ ਹੈ ਅਸਲੀ ਵੀ। ਬਾਕੀ ਇਹਦੇ ਵਿੱਚ ਤੇ ਹੈ ਨਾ ਸਿਸਟਮ ਆ ਜਿਹੜਾ ਇਹਦਾ, ਐਡਾ ਟਰੈਕਟਰ ਆ, ਕੰਟਰੋਲ ਕਿੱਥੇ ਤੇ ਆ? ਸਿਰਫ ਬਟਨਾਂ ਤੇ। ਅੱਜ ਹੁਣ ਤੁਹਾਨੂੰ ਵਿੱਚ ਤੇ ਵੀ ਦਿਖਾਉਂਦੇ ਆ। ਆ ਵੀ ਫੋਰਮੈਨ ਕਿੱਦਾਂ?
ਵਧੀਆ ਜੀ।
ਬਾਈ ਕਮੈਨ ਵਾਲੀ ਕੰਮ ਹੈ ਇਹਦਾ ਤਾਂ ਹੈਂ, ਉੱਚਾ ਹੀ ਬਹੁਤ ਆ ਯਾਰ ਇਹਦਾ।
ਹਾਂਜੀ ਹਾਂਜੀ।
ਜਿਵੇਂ ਕਮੈਨ ਦਾ ਫਰਮਾ ਹੁੰਦਾ ਹਨਾ ਪੂਰਾ, ਜਿੱਥੇ ਕਮੈਨ ਦੇ ਕਈ ਬੰਦੇ ਚੜ ਗਏ ਸਮਝ ਲਾ ਉੱਥੇ ਉਹ ਇਹ ਚੜ ਗਏ।
ਹਾਂਜੀ
ਅੱਛਾ ਫੋਰਮੈਨ, ਇਹ ਜਿਵੇਂ ਹੁਣ ਆਪਾਂ ਨੇ ਮਤਲਬ ਡਰਾਈਵ ਕਰਨਾ ਹੈ, ਇਹਦੇ ਵਿੱਚ ਕੋਈ ਦੂਜੇ ਟਰੈਕਟਰ ਨਾਲ ਵਾਂਗੂ ਹੈ ਕਿ ਹੋਰ ਸਿਸਟਮ ਹੈ ਇਹਦਾ?
ਹਾਂਜੀ। ਇਹਦਾ ਵੀਰੇ ਅਲੱਗ ਆ, ਸਾਰਾ ਸਿਸਟਮ ਹੀ ਅਲੱਗ ਆ।
ਅੱਛਾ
ਹਾਂਜੀ, ਇਹ ਜਿਵੇਂ ਇਹਦੇ ਗੇਅਰ ਨੇ, ਇਹ ਬਟਨਾਂ ਨਾਲ ਨੇ, ਤੇ ਇਹਦੇ ਇੱਧਰ ਸ਼ਟਲ ਸ਼ਿਫਟਰ ਗੇਅਰ ਆ।
ਅੱਛਾ, ਆਹ ਸ਼ੈੱਡ, ਆਹ ਸ਼ੈੱਡ ਲੱਗ ਗਿਆ।
ਹਾਂਜੀ, ਸ਼ਟਲ ਨਹੀਂ ਆਹ ਜੀ, ਇਹ ਸ਼ਟਲ ਸ਼ਿਫਟਰ ਆ।
ਅੱਛਾ ਆਹ ਠੀਕ ਆ,
ਆਹ ਹਾਰਨ ਆ ਗਿਆ, ਇੰਡੀਕੇਟਰ ਆ ਗਏ, ਇੱਧਰ ਲਾਈਟਾਂ ਚੱਲਦੀਆਂ, ਕੁਛ ਲਾਈਟਾਂ ਇੱਧਰ ਚੱਲਦੀਆਂ ਨੇ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਹੈ ਜੀ।
ਏਸੀ ਦਾ ਆ ਗਿਆ ਜੀ, ਆਹ ਇਹਦੀ ਹੀਟ ਆ ਗਈ, ਔਨ ਆਫ ਹੋ ਗਿਆ ਏਸੀ ਜੀ।
ਅੱਛਾ, ਮਤਲਬ ਏਸੀ ਹੀਟਰ ਵੀ ਵਿੱਚੇ ਆ, ਵੀ ਮੰਨ ਲਓ ਨਾ ਗਰਮੀ ਦਾ ਪਤਾ ਲੱਗੇ ਨਾ ਠੰਡ ਦਾ ਪਤਾ ਲੱਗੇ।
ਹਾਂਜੀ, ਵਿੱਚ ਹੀ ਹੈ ਜੀ। ਹਾਂਜੀ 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 ਹਾਂਜੀ
ਵਾਹ ਜੀ ਵਾਹ, ਤਾਂ ਨਿਊ ਹਾਲੈਂਡ ਵਾਲਿਆਂ ਬਾਈ ਮੈਂ ਕਹਿੰਦਾ ਸਿਰਾ ਹੀ ਆ ਚੀਜ਼।
ਹਾਂਜੀ। ਆਹ ਦੀ ਬਾਕੀ ਇਹਦਾ ਕੰਟਰੋਲ ਆ ਜੀ, ਇਹਦੇ ਤੇ ਸਕਰੀਨ ਤੇ ਆ ਜਾਂਦਾ ਸਾਰਾ ਕੁਝ ਇਹਦਾ।
ਜਿਵੇਂ ਅੱਛਾ, ਮੰਨ ਲਓ ਜਿਵੇਂ ਹੁਣ ਇਹ ਤੁਸੀਂ ਲੈ ਕੇ ਆਏ ਹੋ ਰੋਡ ਤੇ ਇਹਨੂੰ, ਇਹਦੇ ਵਿੱਚ ਫਿਰ ਸਕਰੀਨ ਦੇ ਮਤਲਬ ਕੰਟਰੋਲ ਕਿਵੇਂ, ਉਹ ਕਿਵੇਂ?
ਹਾਂਜੀ ਹਾਂਜੀ। ਉਹ ਵੀਰੇ ਜਿਵੇਂ ਆਪਣੇ ਇੰਪਲੀਮੈਂਟ ਪੈਂਦੇ ਨੇ ਨਾ ਬਾਹਰਲੇ, ਉਹਨਾਂ ਦਾ ਇਹਦੇ ਵਿੱਚ ਫੰਕਸ਼ਨ ਐਡ ਹੋ ਜਾਂਦਾ ਉਹ ਫਿਰ ਉਹ।
ਮੰਨ ਲਓ ਜਿਵੇਂ ਪਿੱਛੇ ਚੀਜ਼, ਜਿਹੜੀ ਚੀਜ਼ ਪਿੱਛੇ ਪਾਉਣੀ ਹੈ ਇਹਦੇ, ਜਿਵੇਂ ਟਰਾਲੀ, ਹਲ, ਸੁਹਾਗਾ, ਸਾਰਾ ਉਹ ਇਹਦੇ ਵਿੱਚ ਐਡ ਕਰਨਾ ਪੈਣਾ ਪਹਿਲਾਂ।
ਹਾਂਜੀ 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 ਹਾਂਜੀ। ਜਿੰਨੀ ਜਿਹੜੀ ਮਸ਼ੀਨਰੀ ਇਲੈਕਟ੍ਰੋਨਿਕ ਚੱਲਦੀ ਆ, ਉਹ ਸਾਰੇ ਇਹਦੇ ਵਿੱਚ ਫੀਡ ਇੱਕ ਵਾਰੀ ਹੋ ਜਾਂਦੀ ਆ, ਫਿਰ ਆਪਣੇ ਆਪ ਚੱਲੀ ਜਾਂਦਾ ਜੀ। ਆਟੋਮੈਟਿਕ ਗੇਅਰ ਲੈਂਦਾ, ਆਟੋਮੈਟਿਕ ਸਾਰਾ ਕੁਝ ਚੱਲਦਾ।
ਅੱਛਾ, ਮੰਨ ਲਓ ਸਕਰੀਨ ਔਨ ਹੋ ਗਈ, ਹੁਣ ਮੰਨ ਲਓ ਆਪਾਂ ਇਹਦੇ ਵਿੱਚ ਟਰਾਲੀ ਪਾਉਣੀ ਆ।
ਹਾਂਜੀ ਹਾਂਜੀ। ਉਹ ਉਦੋਂ ਇਹਦਾ ਕੋਈ ਮਤਲਬ ਨਹੀਂ ਜੀ, ਜਿਵੇਂ ਹੁਣ ਆਹ ਗ੍ਰੈਮੇ ਲਿਖਿਆ, ਗ੍ਰੈਮੇ ਤੇ ਕੋਈ ਆਪਾਂ ਸੰਦ ਪਾਵਾਂਗੇ, ਇੱਥੇ ਇੱਥੇ ਉਹਦਾ ਨਾਂ ਕਰ ਦੇਣਾ, ਉਹਦੀ ਚੜਾਈ ਮਟਾਈ ਸਾਰਾ ਕੁਝ ਕਰ ਦੇਣਾ ਵਾ, ਬਸ ਇਹਨੇ ਫਿਰ ਉਹ ਹਿਸਾਬ ਨਾਲ ਆਪੇ ਚੱਲੀ ਜਾਣਾ ਖੇਤ।
ਅੱਛਾ ਅੱਛਾ, ਮੰਨ ਲਓ ਜਿਹੜੀ ਕੰਪਨੀ ਦੀ ਚੀਜ਼ ਜਿਹੜੀ ਮਗਰ ਪਾਉਣੀ ਹੈ ਇਹਦੇ, ਉਹੀ ਚੀਜ਼ ਐਡ ਕਰਨੀ ਆ।
ਹਾਂਜੀ, ਉਹ ਸੰਦਾਂ ਦੇ ਜਿਹੜਾ ਹੈਗਾ ਜੀ, ਉਹਨਾਂ ਦੇ ਨਾਲ ਚੱਲੀ ਜਾਂਦੇ ਆ।
ਅੱਛਾ, ਵੀ ਇਹਦੇ ਵਿੱਚ ਆਰ ਪੀ ਐਮ ਆਰ ਪੀ ਐਮ ਸਾਰਾ ਕੁਝ ਇਹਦੇ ਵਿੱਚ ਦੱਸਦਾ।
ਆਰ ਪੀ ਐਮ ਉਹ ਸੀਗੇ ਵੀਰੇ ਉੱਧਰ,
ਅੱਛਾ, ਉਹ ਉਹ ਅੱਛਾ, ਇਹ ਟਰੈਕਟਰ ਵਾਲੇ ਆਰ ਪੀ ਐਮ ਆ ਆ ਗਏ ਇਹ ਇਹਦੇ ਵਿੱਚ।
ਇਹ ਤੇ ਵੀ ਆਉਂਦੇ ਆਰ ਪੀ ਐਮ। ਹਾਂਜੀ, ਇਹ ਤੇ ਵੀ ਆ ਜਾਂਦੇ ਆ,
ਅੱਛਾ,
ਇਹ ਤੇ ਵੀ ਆਉਂਦੇ ਆ ਜੀ।
ਮਤਲਬ ਜਿਵੇਂ ਹੁਣ ਜੋ ਇਹ ਬਾਹਰਲੀਆਂ ਚੀਜ਼ਾਂ ਹੀ ਦੱਸਦਾ ਨਾ, ਜਿਵੇਂ ਗ੍ਰਾਮਿੰਗ ਦੀਆਂ ਚੀਜ਼ਾਂ ਆਹ
ਹਾਂਜੀ। ਹਾਂਜੀ, ਆਹ ਸਪੀਡ ਵਗੈਰਾ ਸਾਰਾ ਕੁਝ ਆਉਂਦਾ ਜੀ ਇਹ 'ਤੇ।
ਸਪੀਡ, ਸਪੀਡ ਵੀਲ ਹੈ ਨਾ, ਕਿਲੋਮੀਟਰ, ਜੀ ਪੀ ਐਸ, ਉਹਦੇ ਬਾਅਦ ਆਹ
ਹਾਂਜੀ। ਇਹ ਖੇਤ ਆਉਂਦਾ ਜੀ, ਖੇਤ ਮਿਣਦਾ ਵਾ।
ਏਰੀਆ ਹੈ ਨਾ, ਏਰੀਆ, ਹਾਂ ਏਰੀਆ ਵੀ ਆਉਂਦਾ, ਜਿਵੇਂ ਆ ਏਰੀਆ ਇੱਕ ਪੁਆਇੰਟ ਤੇਤੀ ਨੌ।
ਹਾਂਜੀ। ਹਾਂਜੀ।
ਉਹਦੇ ਬਾਅਦ ਉਹ ਥੱਲੇ ਫਿਊਲ ਰੇਟ ਹੈ।
ਹਾਂਜੀ, ਇਹ 'ਚ ਤੇਲ ਆ ਜਾਂਦਾ, ਡੈਫ ਆ ਜਾਂਦਾ, ਸਾਰਾ ਕੁਝ ਪਤਾ ਲੱਗ ਜਾਂਦਾ ਜੀ ਇੱਥੇ।
ਅੱਛਾ, ਜਿਵੇਂ ਡਿੱਫ ਆਪਣੇ ਮਤਲਬ ਆਪਾਂ ਯੂਰੀਆ ਕਹਿ ਦਿੰਦੇ ਹਾਂ ਪੰਜਾਬੀ 'ਚ।
ਹਾਂਜੀ ਹਾਂਜੀ, ਉਹ ਇੱਥੇ ਹੀ ਆਉਂਦਾ ਸਕਰੀਨ 'ਚ ਆ, ਇਹਦੇ ਮੂਹਰੇ ਮੀਟਰਾਂ 'ਚ।
ਠੀਕ ਹੈ ਜੀ। ਆਹ ਸੀ ਆਰ ਡੀ 'ਚ ਆ ਗਿਆ ਵੀ।
ਹਾਂਜੀ।
ਬਾਹਰ ਤਾਂ ਬਹੁਤ ਟਾਈਮ ਦੇ ਚੱਲਦੇ ਆ ਹਨਾ, ਆਪਣੇ ਤਾਂ ਚਲੋ ਹੁਣੇ ਹਜੇ ਸਟਾਰਟ ਹੋਇਆ ਕੰਮ ਇਹ।
ਹਾਂਜੀ।
ਅੱਛਾ, ਮੰਨ ਲਓ ਜਿਵੇਂ ਆਹ ਬਾਹ ਬਟਨ 'ਚ ਲੱਗੇ ਹੋਏ, ਇਹ ਕਾਹਦੇ ਆ?
ਇਹ ਵੀਰੇ ਮਸ਼ੀਨ ਦੇ ਆ ਉਹਦੇ ਸਾਰੇ ਜਿਹੜੀ ਹਾਂਜੀ, ਉਹਦੇ ਆ।
ਜਿਹੜੀ ਆਲੂ ਵਾਲੀ ਆ। ਅੱਛਾ, ਉਹਦੇ ਕਰਕੇ ਸਪੈਸ਼ਲ ਉਹਦੇ ਕਰਕੇ ਹੀ ਲਿਆ ਇਹ।
ਹਾਂਜੀ, ਉਹਦੇ ਕਰਕੇ ਲਿਆ ਜੀ।
ਠੀਕ ਆ। ਉਹ ਬਾਈ ਇਹਨਾਂ ਦੀ ਹੈ ਨਾ ਆਲੂ ਵਾਲੀ ਮਸ਼ੀਨ ਆ ਜਿਹੜੀ ਸਾਹਮਣੇ ਖੜੀ ਆ, ਇਹ ਵੀ ਹੈ ਨਾ ਬਾਹਰੋਂ ਹੀ ਆਈ ਹੋਈ ਆ। ਇਹ ਸਾਰਾ ਹੀ ਕੰਮ ਇੱਕ ਵਾਰ 'ਚ ਹੈ ਨਾ, ਮਤਲਬ ਟਰਾਲੀ ਦੇ ਵਿੱਚ ਆਲੂ ਪਾ ਦਿੰਦੀ ਆ, ਕੋਈ ਬੇਲ ਨਹੀਂ ਵੱਢਣੀ, ਕੋਈ ਕੁਛ ਨਹੀਂ ਕਰਨਾ। ਬਾਕੀ ਜਿਹੜਾ ਟਰੈਕਟਰ ਆ ਇਹ ਦੋ ਸੌ ਸੱਠ ਹਾਰਸ ਪਾਵਰ। ਇਹ ਫੋਰਮੈਨ ਜੀ ਫਿਰ ਇਹ ਗੇਅਰ,
ਹਾਂਜੀ, ਇਹ ਹਾਈ ਆ ਜੀ, ਇਹ ਲੋ ਆ।
ਅੱਛਾ ਬਟਨ ਹੀ ਦੱਬਣੇ ਆ ਬਸ।
ਹਾਂਜੀ, ਬਟਨ ਹੀ ਦੱਬਣੇ।
ਅੱਛਾ
ਇੱਥੇ ਇੱਕ ਸਕਰੀਨ 'ਚ ਆਈ ਜਾਂਦਾ ਕਿਹੜਾ ਗੇਅਰ ਪਾਇਆ, ਕਿਹੜਾ ਨਹੀਂ ਪਾਇਆ। ਆਹ ਇਹਦੀ ਰੇਸ ਆ ਜੀ, ਆਹ ਲੈਫਟ ਆ, ਆਹ ਵੀ ਲੈਫਟ।
ਅੱਛਾ, ਆ ਆ ਰੇਸ ਆ, ਹੈਂ?
ਹਾਂਜੀ, ਆਹ ਰੇਸ ਆ ਜੀ।
ਬਸ ਐਂ ਚੱਕੀ ਜਾਣੀ, ਰੇਸ ਆਈ ਜਾਣੀ।
ਹਾਂਜੀ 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 ਹਾਂਜੀ, ਹੈਗੀ ਆ ਜੀ।
ਪੈਰ ਵਾਲੀ ਰੇਸ ਹੈਗੀ ਆ? ਪੈਰ ਵਾਲੀ ਵੀ ਹੈਗੀ ਆ।
ਹਾਂਜੀ।
ਬਾਕੀ ਆਹ ਦੂਈ ਆ ਗਈ ਜੀ ਹੱਥ ਵਾਲੀ ਆ, ਜਿਵੇਂ ਜਿਵੇਂ ਖੇਤ 'ਚ ਚਲਾਉਣਾ, ਬੰਨ ਕੇ ਆਰਾਮ ਨਾਲ ਬਹਿ ਜਾਓ।
ਹਾਂਜੀ, ਹੱਥ ਵਾਲੀ। ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਲੈਫਟ ਆ ਜੀ ਇਹਦੀ।
ਅੱਛਾ, ਵੀ ਕਿੰਨੀ ਆਪਾਂ ਥੱਲੇ ਉੱਪਰ ਕਰਨੀ ਆ।
ਹਾਂਜੀ, ਉੱਪਰ ਥੱਲੇ ਕਰਨੀ ਆ।
ਵਾਹ ਜੀ ਵਾਹ। ਆਹ ਬਟਨ 'ਚ ਕਾਹਦੇ ਆ? ਅੱਠ ਨੌ।
ਇਹ ਵੀ ਵੀਰੇ ਲੈਫਟ ਦੇ ਹੀ ਨੇ, ਇਹਨਾਂ ਬਾਰੇ ਮੈਨੂੰ ਵੀ ਬਾਹਲਾ ਪਤਾ ਨਹੀਂ ਹੈਗਾ, ਹੈ ਇਹ ਲੈਫਟ ਦੇ ਹੀ ਨੇ ਇਹ।
ਅੱਛਾ ਜੀ, ਠੀਕ ਹੈ ਜੀ। ਜਿਵੇਂ ਆਹ ਸਿਸਟਮ ਆ ਗਿਆ ਵੀਰੇ, ਚਾਰ ਡਿਸਟ੍ਰੀਬਿਊਟਰ ਲੱਗੇ ਹੋਏ ਆ।
ਹਾਂਜੀ, ਇਹ ਡਿਸਟ੍ਰੀਬਿਊਟਰ ਨੇ ਵੀਰੇ। ਹਾਂਜੀ, ਚਾਰ ਡਿਸਟ੍ਰੀਬਿਊਟਰ ਲੱਗੇ ਨੇ।
ਵਾਹ ਜੀ ਵਾਹ।
ਆਹ ਇਹਦੀ ਪੀਟੀਓ ਆ ਜੀ।
ਅੱਛਾ, ਮਤਲਬ ਪੀਟੀਓ ਗੇਅਰ ਲਾਉਣਾ ਹੈ।
ਹਾਂਜੀ, ਆਹ ਇਹਦਾ ਕਲੱਚ ਆ ਜੀ ਪੀਟੀਓ ਦਾ।
ਠੀਕ ਹੈ ਜੀ।
ਆਹ ਪੀਟੀਓ ਤੋਂ ਬਾਅਦ ਬੰਦ ਕਰਨੀ ਆ, ਬਸ ਆਹ ਬਟਨ ਐ ਕਰ ਦੇਣਾ ਬਸ, ਬਟਨ ਦਾ।
ਅੱਛਾ, ਮੰਨ ਲਓ ਜੇ ਜਿਵੇਂ ਆਪਾਂ ਖੜਨਾ, ਚਾਹ ਪਾਣੀ ਪੀਣਾ ਜਾਂ ਗੱਲਬਾਤ ਕਰਨੀ ਆ, ਤਾਂ ਮਾੜਾ ਜਿਹਾ ਬਟਨ ਦੱਬੋ, ਬਸ ਇੱਥੇ ਪੀਟੀਓ ਬੰਦ ਹੋਊਗੀ, ਗੇਅਰ ਨਹੀਂ ਕੋਈ ਛੇੜਨਾ
ਹਾਂਜੀ ਹਾਂਜੀ ਹਾਂਜੀ, ਬੰਦ ਹੋ ਜਾਂਦੀ ਹੈ। ਹਾਂਜੀ, ਜੇ ਆਪਾਂ ਮੰਨ ਲਓ ਪੀਟੀਓ ਚੱਲਦੀ ਥੱਲੇ ਵੀ ਉਤਰਾਂਗੇ, ਜਦੋਂ ਆਪਾਂ ਸੀਟ ਤੋਂ ਉੱਠਾਂਗੇ, ਇਹਨੇ ਆਟੋਮੈਟਿਕ ਬੰਦ ਕਰ ਦੇਣੀ ਆ।
ਜੀ। ਅੱਛਾ, ਵੀ ਜਿਵੇਂ ਮੰਨ ਲਾ ਹੁਣ ਆਪਾਂ ਹੁਣ ਮੰਨ ਲਾ ਆਪਾਂ ਇਸ ਟਾਈਮ ਖੜੇ ਆ, ਬਾਹਰ ਆਏ ਆ, ਇਹਦੇ ਨਾਲ ਕੋਈ ਪੀਟੀਓ ਤੇ ਚੱਲਦਾ ਇਹ, ਮੰਨ ਲਓ ਜੇ ਆਪਾਂ ਉੱਠ ਕੇ ਖੜੇ ਹੋ ਗਏ।
ਹਾਂਜੀ, ਪੀਟੀਓ। ਹਾਂਜੀ, ਜਦੋਂ ਸੀਟ ਤੋਂ ਵੇਟ ਉੱਠ ਖੜਿਆ ਜੀ, ਇਹਨੇ ਆ ਪੀਟੀਓ ਕੱਟ ਦੇਣੀ ਆ।
ਅੱਛਾ ਜੀ, ਵਾਹ ਜੀ ਵਾਹ, ਤਾਂ ਸੀਟ ਦੇ ਵਿੱਚ ਵੀ ਸੈਂਸਰ ਲੱਗੇ ਹੋਏ ਆ।
ਹਾਂਜੀ, ਪੀਟੀਓ ਬੰਦ ਹੋ ਜਾਣੀ। ਸੀਟ ਹਵਾ ਵਾਲੀ ਆ ਜੀ, ਹਵਾ ਨਾਲ ਹੀ ਉੱਪਰ ਹੁੰਦੀ ਹੈ, ਹਵਾ ਨਾਲ ਹੀ ਥੱਲੇ ਹੁੰਦੀ ਹੈ ਜੀ।
ਵਾਹ ਜੀ ਵਾਹ, ਤਾਂ ਬਾਹਲਾ ਤਕੜਾ ਜੁਗਾੜ ਲਾਤਾ।
ਆਹ ਦੇਖੋ ਜੀ, ਆਹ ਹਵਾ ਹੁਣ ਉੱਪਰ ਉੱਪਰ ਹੋਈ ਜਾਂਦੀ ਆ।
ਹਾਂ, ਉੱਪਰ ਆ ਗਈ ਸੀਟ ਬਾਈ ਉਹਦੇ।
ਹਾਂਜੀ, ਕਾਫੀ ਉੱਚੀ ਹੋ ਜਾਂਦੀ ਹੈ ਜੀ।
ਅੱਛਾ, ਜਿੰਨੀ ਉੱਪਰ ਥੱਲੇ ਕਰਨੀ ਆ ਹਵਾ ਨਾਲੇ ਹੋਣੀ ਆ।
ਹਵਾ ਨਾਲ ਹੀ ਹੋਣੀ ਹੈ ਜੀ, ਬਸ ਇੱਥੋਂ ਹੀ ਥੱਲੇ ਹੋ ਜਾਂਦੀ ਆ, ਹਵਾ ਨਿਕਲ ਗਈ ਹੁਣ ਇਹਦੀ।
ਵਾਹ ਜੀ ਵਾਹ, ਆਹ ਤਾਂ ਹੁਣ ਥੱਲੇ ਕਰਤੀ ਹੈ,
ਹਾਂਜੀ
ਉਹ ਥੱਲੇ ਬਹਿ ਗਏ ਥੱਲੇ ਉਹਦੇ ਸ਼ੌਕਰ ਜੇ।
ਹਾਂਜੀ
ਵਾਹ ਜੀ, ਇਹਨੇ ਬਾਹਲਾ ਤਕੜਾ ਜੁਗਾੜ ਲਾਤਾ ਨਾ।
ਹਾਂਜੀ।
ਬਾਕੀ ਡੀਜ਼ਲ ਦੀ ਖਪਤ ਵੀ ਇਹਦੀ ਖਾਸੀ ਹੋਊ ਨਾ।
ਕਦੇ ਐਵਰੇਜ ਕੱਢੀ ਨਹੀਂ ਜੀ, ਉਹਨਾਂ ਹਜੇ ਲੋਡ ਤੇ ਚਲਾਇਆ ਨਹੀਂਗਾ, ਜੇ ਚੱਲੂਗਾ ਫਿਰ ਪਤਾ ਲੱਗੂ ਜੀ।
ਹੂੰ ਹੂੰ ਡੀਜ਼ਲ ਇਹਦੇ ਏਡੇ ਝੋਟੇ ਦੀ ਕੀ ਪਤਾ ਲੱਗਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਜਮਦੂਤ ਦਾ ਝੋਟਾ ਤਾਂ ਇਹ ਆ ਵੀ ਜਗ੍ਹਾ ਵੀ ਖੁੱਲੀ ਡੁੱਲੀ ਆ ਨਾ, ਜਿਵੇਂ ਐਡਾ ਟਰੈਕਟਰ ਆ, ਐ ਨਹੀਂ ਹੈਗਾ ਵੀ ਜਿਵੇਂ ਕੈਬਨ ਲੱਗਿਆ ਜਗ੍ਹਾ ਤੰਗ ਆ, ਬੰਦਾ ਵੀ ਐਨ ਮੈਂ ਲੋਹਾਰ ਵਾਰ ਤੇ ਐਨ ਰਿਲੈਕਸ ਹੋ ਕੇ ਬੈਠਾ ਨਾ, ਵੀ ਉਹਨੂੰ ਕੋਈ ਉਹ ਨਹੀਂ ਹੈਗਾ।
ਹਾਂਜੀ। ਪੂਰੀ ਪੂਰੀ ਖੁੱਲੀ ਡੁੱਲੀ ਆ ਜੀ। ਹਾਂਜੀ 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 ਹਾਂਜੀ।
ਬਾਕੀ ਆ ਮਿਊਜ਼ਿਕ ਸਿਸਟਮ ਆ ਗਿਆ।
ਹਾਂਜੀ, ਮਿਊਜ਼ਿਕ ਸਿਸਟਮ ਆ ਜੀ।
ਠੀਕ ਆ, ਇਹ ਏਸੀ ਦੇ ਪੁਆਇੰਟ ਪੁਆਇੰਟ ਆ ਗਏ ਜਿਹੜੇ ਨਾ।
ਹਾਂਜੀ।
ਬਾਕੀ ਬਈ ਸਿਸਟਮ ਬਾਹਰਲੀ ਚੀਜ਼ਾਂ ਹਨਾ, ਸੋਚਦੇ ਹੁੰਦੇ ਤੇ ਵੀ ਯਾਰ ਐਡੇ ਐਡੇ ਟਰੈਕਟਰ ਉੱਥੇ ਚੱਲਦੇ ਆ, ਕਦੇ ਦੇਖਾਂਗੇ, ਪਰ ਅੱਜ ਜਿਹੜਾ ਇਹ ਹੈ ਨਾ ਟਰੈਕਟਰ ਦੇਖ ਕੇ ਮੈਂ ਕਹਿੰਦਾ ਵੀ ਰੂਹ ਖੁਸ਼ ਹੋ ਗਈ। ਅੱਗੇ ਤਾਂ ਕੰਬਾਈਨਾਂ ਦਿਖਾਉਂਦੇ ਨਾ, ਅੱਜ ਤੁਹਾਨੂੰ ਟਰੈਕਟਰ ਦਿਖਾਤਾ ਨਿਊ ਹਾਲੈਂਡ ਦਾ। ਇਹਦੀ ਪਾਵਰ ਤਾਂ ਦੋ ਸੌ ਸੱਠ ਆ ਨਾ?
ਹਾਂਜੀ, ਦੋ ਸੌ ਸੱਠ ਜੀ।
ਠੀਕ, ਇਹੀ ਮਸ਼ੀਨ ਵਾਸਤੇ ਜ਼ਿਆਦਾ ਉਹ ਕਰਦਾ ਹੈ।
ਇਸ ਹਾਂਜੀ, ਇਸੇ ਵਾਸਤੇ ਹੀ ਲਈ।
ਜਿਵੇਂ ਹੁਣ ਪਹਿਲਾਂ ਤੇ ਕੰਮ ਕੁੰਮ ਲਿਆ ਫਿਰ ਕੋਈ ਨਹੀਂ?
ਨਹੀਂ ਜੀ, ਨਾ ਆਲੂ ਬੀਜਿਆ ਬਸ।
ਆਲੂ ਬੀਜੇ ਤੇ।
ਹਾਂਜੀ, ਆਲੂਆਂ ਦੀ ਬਿਜਾਈ ਕੀਤੀ ਸੀ।
ਠੀਕ ਹੈ। ਆਹ ਬਟਨ ਜਗ੍ਹਾ ਦੇ ਫੋਰਮੈਨ ਜੀ?
ਇਹ ਇਹਨਾਂ ਦਾ ਜੀ ਆ ਮੀਟਰ ਦੀ ਸੈਟਿੰਗਾਂ ਸੂਟਿੰਗਾਂ ਜੀਆਂ ਨੇ ਕੁਛ ਜੀ ਇਹਨਾਂ ਦੇ।
ਅੱਛਾ, ਆਹ ਬਟਨਾਂ ਤੇ।
ਆਹ ਪੈਨਲ ਦੀਆਂ, ਹਾਂਜੀ।
ਵਾਹ ਜੀ ਵਾਹ।
ਅਸੀਂ ਵੀ ਅਜੇ ਨਵਾਂ ਲਿਆ ਕਰਕੇ ਕੋਈ ਬਾਹਲਾ ਇਹਦੇ ਨਾਲ ਛੇੜਖਾਨੀ ਕੀਤੀ ਨਹੀਂ ਜੀ।
ਨਹੀਂ ਠੀਕ ਆ, ਵਧੀਆ। ਜਿਵੇਂ ਆਹ ਸਲਾਂਸਰ ਆ ਨਾ, ਬਹੁਤ ਵੱਡਾ ਸਲਾਂਸਰ ਵੀ।
ਹਾਂਜੀ। ਹਾਂਜੀ, ਸਲਾਂਸਰ ਆ ਜੀ। ਹਾਂਜੀ।
ਬਾਕੀ ਟਰੈਕਟਰ ਆ ਬਾਈ।
ਹਾਂਜੀ।
ਆਹ ਲਾਈਟਾਂ ਲੂਟਾਂ ਸੁੱਚਾਂ ਆ ਗਈਆਂ ਨਾ।
ਇਹ ਜੀ ਇੱਧਰ ਸੁੱਚਾਂ ਨੇ ਸਾਰੀਆਂ ਆਟੋ ਇਹਦੀਆਂ ਫੋਰ ਵੀਲ ਦੀਆਂ, ਹੋਰ ਆਟੋਮੈਟਿਕ ਵਾਲਾ ਜਾਂ ਸਾਰਾ ਸਿਸਟਮ ਆ ਜੀ।
ਉਹ ਵੀ ਸੁੱਚਾਂ ਨਾਲੇ ਆ ਨਾ।
ਹਾਂਜੀ, ਸੁੱਚਾਂ ਨਾਲ ਹੀ ਹੈ ਜੀ।
ਗੇਅਰ ਨਹੀਂ ਕੋਈ ਪਾਉਣਾ। ਦੇਖ ਲਓ ਬਾਹਰਲੀ ਟੈਕਨੋਲੋਜੀ ਕਿੱਥੇ ਪਹੁੰਚੀ ਹੋਈ ਆ, ਜਿਵੇਂ ਫੋਰ ਵੀਲ ਚ ਕਰਨਾ ਜਾਂ ਕੱਟਣਾ ਹੈ ਨਾ, ਬਟਨਾਂ ਤੇ ਸਿਸਟਮ ਕਰਤਾ ਸਾਰਾ ਹੀ।
ਹਾਂਜੀ।
ਜਿਹੜੇ ਹਿਸਾਬ ਨਾਲ ਟਰੈਕਟਰ ਐਡਾ ਕਰਤਾ, ਜੇ ਕਿਤੇ ਲੀਵਰਾਂ ਪਰ ਹੁੰਦਾ ਤਾਂ ਲੀਵਰਾਂ ਨਾਲ ਭਰ ਜਾਣਾ ਅੰਦਰ ਦੇ, ਹਨਾ।
ਕਮਲਾ ਹੋ ਜਾਂਦਾ ਟਰੱਕ ਚਲਾਉਣ ਵਾਲਾ ਜੀ। ਹਾਂਜੀ।
ਹਾਂ, ਅੰਦਰ ਦੇ ਵੀ ਖੁੱਲਾ ਡੁੱਲਾ ਬਹੁਤ ਆ।
ਹਾਂਜੀ।
ਹਾਂ, ਬਾਕੀ ਪਿੱਛੇ ਵਾਲਾ ਸੀਸਾ ਦਾ ਚੱਕ ਹੋ ਜਾਂਦਾ ਹੋਣਾ ਹਨਾ, ਜਿਵੇਂ ਮੰਨ ਲਾ ਖੇਤ ਦੇ ਵਿੱਚ ਕੋਈ।
ਹਾਂਜੀ, ਚੱਕ ਹੁੰਦਾ ਜੀ। ਹਾਂ ਦੇ।
ਲੈ ਆਹ ਤਾਂ ਜਮੀ ਨਜ਼ਾਰਾ ਹੀ ਆ।
ਹਾਂਜੀ।
ਜਣੀ ਆਏ ਆ ਵੀ ਹੁਣ ਠੰਡ ਦਿੱਤੇ ਦਾ ਨਹੀਂ ਪਤਾ ਲੱਗਦਾ ਜਮੀ ਹੀ, ਹਨਾ।
ਨਹੀਂ ਪਤਾ ਲੱਗਦਾ ਜੀ।
ਤੁਸੀਂ ਉਹ ਚਲਾਉਂਦੇ ਹੋ ਫਿਰ ਇਹਨੂੰ?
ਬਹੁਤ ਮੈਂ ਘੱਟ ਚਲਾਈ, ਵੀਰਾ ਵੱਧ ਚਲਾਉਂਦਾ ਜੀ।
ਅੱਛਾ ਜੀ।
ਹਾਂਜੀ।
ਮਾੜਾ ਜਿਹਾ ਤਾਂ ਸਟਾਰਟ ਹੋ ਗਿਆ। ਮੈਂ ਕਹਿੰਦਾ ਵੀ ਜਿਵੇਂ ਨਾ ਟਿੱਪਰ ਦੀ ਆਵਾਜ਼ ਆਉਂਦੀ ਨਾ, ਐਂ ਆਵਾਜ਼ ਆ। ਟਰੈਕਟਰ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਇਹਦੇ ਵਿੱਚ। ਅੱਛਾ, ਛਿੜਲ ਗੇਅਰ ਲਾ ਲਿਆ, ਅੱਗੇ ਨੂੰ ਅੱਗੇ ਨੂੰ ਤੁਰੂਗਾ।
ਹਾਂਜੀ ਹਾਂਜੀ ਹਾਂਜੀ, ਅੱਗੇ ਨੂੰ ਤੁਰੋ।
ਉਧਰ ਹੁਣ ਗੇਅਰ ਚੇਂਜ ਕਰਨਾ ਜੀ।
ਉਧਰ ਆ ਬਟਨ ਤੋਂ ਜੀ। ਇਹ ਜਦੋਂ ਹਜ਼ਾਰ ਆਰਪੀਐਮ ਉਹ ਫੇਰ ਚੇਂਜ ਹੁੰਦਾ, ਉਦੋਂ ਪਹਿਲਾਂ ਨਹੀਂ ਹੋਣਾ ਜੀ।
ਅੱਛਾ, ਹਜ਼ਾਰ ਆਰਪੀਐਮ ਹੋਣੇ ਤੇ ਫੇਰ ਗੇਅਰ ਚੇਂਜ ਹੁੰਦਾ।
ਹਾਂਜੀ, ਰੇਸ ਉਦੋਂ ਹਜ਼ਾਰ ਆਰਪੀਐਮ ਤੋਂ ਉੱਪਰ ਜਾਊਗਾ, ਹਜ਼ਾਰ ਚੱਕਰ ਤੋਂ ਫੇਰ ਰੇਸ ਗੇਅਰ ਲਊਗਾ, ਨਹੀਂ ਲੈਂਦਾ ਨਹੀਂ।
ਵਾਹ ਜੀ ਵਾਹ, ਜਮੇ ਨਹੀਂ ਪਤਾ ਲੱਗਦਾ ਬਈ ਟਰੈਕਟਰ ਆ ਨਾ।
ਹਾਂਜੀ।
ਇਹਦਾ ਲੋਡ ਦੇ ਵੇਖਣੇ ਚੱਲੀ ਜਾਂਦਾ ਹੋਣਾ।
ਆ ਇੱਕੜੇ ਚੱਲੀ ਜਾਂਦਾ ਜੀ।
ਸਟਿੱਕ ਵਾਲਾ ਹੀ ਸਿਸਟਮ ਆ ਗਿਆ, ਸਟਿੱਕ ਇਹਦੇ ਸਟਿੱਕ ਦੇ ਵਿੱਚ ਗੇਅਰ ਲਾਤੇ, ਜਿਵੇਂ ਬੜਾ ਛੋਟਾ ਗੇਅਰ ਕਰਨਾ ਕੋਈ, ਜਿਵੇਂ ਵੀਰੇ ਹੁਣ ਰਿਵਰਸ ਕਰਨਾ ਵਾ, ਉਹ ਸਿਡਲ ਤੇ ਹੀ ਹੋ ਜਾਣਾ।
ਹਾਂਜੀ। ਹਾਂਜੀ। ਹਾਂਜੀ, ਸ਼ਟਲ ਤੇ ਹੀ ਹੋ ਜਾਣਾ ਜੀ।
ਮੈਂ ਮਾਰਦਾ ਛਾਲਾਂ।
ਹਾਂਜੀ। ਬਸ ਇੱਕ ਹੀ ਲੀਵਰ ਛੇੜਾਂਗੇ ਜੀ, ਅੱਗੇ ਪਿੱਛੇ ਸਾਰਾ ਚੱਲੀ ਜਾਂਦਾ।
ਮੰਨ ਲਓ ਉੱਥੇ ਗੇਅਰ ਚੇਂਜ ਕਰਨ ਦੀ ਲੋੜ ਨਹੀਂ, ਖੇਤ ਜਿਵੇਂ ਖੇਤ ਦੇ ਵਿੱਚ ਬੁਆਈ ਕਰਨੀ ਆ।
ਨਾ, ਖੇਤ 'ਚ ਤਾਂ ਇੱਕ ਵਾਰੀ ਗੇਅਰ ਪਾ ਲਿਆ, ਬਸ ਇੱਧਰੋਂ ਸ਼ਟਲ ਗੇਅਰ ਤੋਂ ਹੀ ਚੱਲੀ ਜਾਂਦਾ ਜੀ।
ਬਹੁਤ ਸੋਹਣਾ ਲੱਗਿਆ ਬਾਈ ਟਰੈਕਟਰ ਆ। ਜਿਵੇਂ ਹਨਾ ਕੰਬਾਈਨ ਦਾ ਕੈਬਨ ਆ ਜੇ, ਉਹ ਤਾਂ ਹਜੇ ਬਹੁਤ ਇਹਦੇ ਨਾਲੋਂ ਪਿੱਛੇ ਆ ਕਹਿ ਦਈਏ ਆਪਾਂ।
ਹਾਂਜੀ।
ਜੋ ਵੀ ਸਿਸਟਮ ਇਹਦੇ ਵਿੱਚ ਹੈ ਨਾ, ਸਕਰੀਨ ਦੇ ਵਿੱਚ ਜੀਪੀਐਸ, ਸਪੀਡ, ਖੇਤ, ਕਿਲੋ ਵਜਨ ਤੱਕਰ ਵੀ ਆ।
ਹਾਂਜੀ।
ਦੇਖੋ ਗ੍ਰਾਮਿੰਗ weight, ਉਹ ਵੀ ਸਾਰਾ, ਮੰਨ ਲਓ ਡੀਜ਼ਲ ਫਿਊਲ ਰੇਟ ਉਹ ਨਾ ਰੇਟ।
ਇਹ ਖੜਾ ਕਿੰਨਾ ਤੇਲ ਖਾ ਰਿਹਾ ਜੀ, ਉਹ ਦੱਸਦਾ ਜੀ।
ਅੱਛਾ, ਹੁਣ ਮੰਨ ਲਓ ਵੀ ਜਿਹੜਾ ਹੁਣ ਖੜਾ ਉਹ ਇੱਕ ਘੰਟੇ ਦਾ ਤਿੰਨ ਲੀਟਰ ਹੈ।
ਸਟਾਰਟਿੰਗ ਤੇ। ਹਾਂਜੀ, ਹੋ ਸਕਦਾ ਜੀ ਇਦਾਂ ਹੋਵੇ ਤਿੰਨ ਲੀਟਰ ਕੋਈ।
ਆਓ ਆਪਾਂ ਨੂੰ ਇੱਕ ਪਤਾ ਉਹਨਾਂ ਦੇ ਪੁਆਇੰਟ ਪੁੰਟਾਂ ਦਾ ਫਰਕ ਹੁੰਦਾ ਨਾ ਬਾਈ, ਹਜੇ ਜਾਣਕਾਰੀ ਸਾਨੂੰ ਵੀ ਇੰਨੀ ਪੂਰੀ ਇਹਦੇ ਬਾਰੇ ਨਹੀਂ ਨਾ, ਬਾਈ ਨੂੰ ਵੀ ਹੁਣੇ ਹਜੇ।
ਹਾਂ, ਇੰਨਾ ਆਪਾਂ ਨੂੰ ਪਤਾ ਨਹੀਂ ਅਜੇ। ਹਾਂਜੀ
ਬਾਕੀਆਂ ਜਿਨ੍ਹਾਂ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਤੋਂ ਇੰਡੀਆ ਦਾ ਫਰਕ ਬਹੁਤ ਆ, ਆਪਾਂ ਦੂਜੇ ਆ ਨਾ ਚਲਾਏ ਹੋਏ ਨਾਰਮਲ।
ਹਾਂਜੀ ਹਾਂਜੀ।
ਹਾਂ, ਬੰਦ ਕਰ ਦਿਓ ਜੀ। ਹਨਾ ਜਿਵੇਂ ਅੰਦਰ ਤੇ ਆਪਾਂ ਦੇਖਿਆ ਟਰੈਕਟਰ ਬਾਹਲਾ ਹੀ ਬਾਈ ਸਾਰਾ ਚੀਜ਼ ਆ ਨਾ ਵੀ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਚੱਲਦੇ ਆ। ਆ ਬਾਕੀ ਹੁਣ ਪੰਜਾਬ ਦੇ ਵਿੱਚ ਖੜਾ ਹੈ ਝੋਟਾ। ਟਾਇਰ ਦੇਖੋ ਤੁਸੀਂ ਪਹਿਲਾਂ ਕਿੱਡੇ ਕਿੱਡੇ ਚੌੜੇ ਆ। weight ਆ ਨਾ ਪੰਤਾਲੀ ਕੇਜੀ ਦਾ ਇੱਕ weight ਆ, ਆ ਲਿਖਿਆ ਹੈ ਪੰਤਾਲੀ ਕੇਜੀ। ਹੁਣ weight ਤੁਸੀਂ ਹਿਸਾਬ ਲਾ ਲਓ, ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਸੋਲਾਂ ਅਠਾਰਾਂ ਵੀਹ ਬਾਈ weight ਆ ਮੂਹਰੇ। ਦੋ ਸੌ ਸੱਠ ਐਚ ਪੀ ਨਿਊ ਹਾਲੈਂਡ, ਮਗਰਾੜ ਲੱਗੇ ਹੋਏ ਆ, ਸਲਾਹ ਸਲਾਂਸਰ ਆ। ਜਿਹੜਾ ਆਪਾਂ ਨਾ ਕਹਿ ਦਿੰਦੇ ਆ ਜਿਵੇਂ ਹੁਣ ਯੂਰੀਆ ਡਿੱਪ ਵਾਲਾ ਸਿਸਟਮ ਆ, ਇਹਦੇ ਆ ਲੱਗਿਆ ਹੋਇਆ ਸਲਾਂਸਰ। ਉਹ
ਜਦੋਂ ਉਹਦੇ ਵਿੱਚ ਕੁਛ ਵੱਜਿਆ
ਵੇਟ ਬੂਟ ਆ ਨਾ ਕੰਪਨੀ ਕਨੀ ਦੇ ਲੱਗੇ ਹੋਏ ਆ ਪਹਿਲਾਂ ਤਾਂ ਹੀ। ਬਾਕੀ ਚੀਜ਼ ਘੈਂਟ ਆ ਫੋਰਮੈਨ।
ਅੰਦਰ ਲੱਗਿਆ ਹੋਇਆ ਉਹਦੇ ਇਹ ਤਾਂ ਚੱਕ ਦਿੰਦਾ।
ਹਾਂ ਲੈ ਦੀ ਤੈਨੂੰ ਇਹ ਜਿਹਾ।
ਸਿਰਾ ਸਿਰਾ।
ਹਾਂ, ਰੇਤੇ ਦੀ ਟਰਾਲੀ ਭਾਵੇਂ ਵਿੱਚ ਚਾਲੀ ਫੁੱਟ ਹੀ ਪਾਈ ਫਿਰੀ ਜਾਈ ਹੈ ਕਿ ਨਹੀਂ?
ਹੂੰ
ਆਹ ਸਿਸਟਮ ਦੇ ਲਾ ਗੋਲੀ ਜਿਹੀ ਵਾਲਾ ਹਨਾ, ਜੇ ਮੰਨ ਲਾ ਕੱਲ ਨੂੰ ਗੋਲੀ ਗੋਲੀ ਖਰਾਬ ਹੁੰਦੀ ਆ।
ਹੂੰ। ਸਾਡਾ ਆਪਣੀ ਲਿਆ ਕੇ ਨਵੀਂ
ਹਾਂ, ਜਿਵੇਂ ਵੱਢ ਬੜਾਈ ਵਾਲਾ ਕੰਮ ਨਹੀਂ ਹੈ ਨਾ।
ਇਹ ਵੀਰੇ ਇਹਦੇ ਚ ਨਾ ਅੱਡ ਅੱਡ ਸਾਈਜ਼ ਦੀਆਂ ਗੋਲੀਆਂ ਨੇ, ਜਿਵੇਂ ਆਪਾਂ ਕੋਈ ਪਾਉਣਾ ਸੰਦ ਵੀ ਪਤਲੀ ਵਾਲਾ, ਮੋਟੀ ਵਾਲਾ, ਉਸ ਸਾਈਜ਼ ਦੀਆਂ ਗੋਲੀਆਂ ਦਿੱਤੀਆਂ ਨੇ।
ਜਦ
ਅੱਛਾ, ਮੰਨ ਲਾ ਸਾਰੀਆਂ ਗੋਲੀਆਂ ਟਾਈਪ ਦੀਆਂ ਮਿਲੀਆਂ ਨਾਲ, ਜਿਹੜਾ ਸੰਦ ਪਾਉਣਾ ਉਹੋ ਜਿਹੀ ਗੋਲੀ ਪਾ ਲਓ।
ਹਾਂਜੀ ਹਾਂਜੀ ਹਾਂਜੀ, ਚਾਰ ਪੰਜ ਤਰ੍ਹਾਂ ਦੀਆਂ ਮਿਲੀਆਂ ਨੇ।
ਲੌਕ ਹੋ ਜਾਂਦੀ ਆ ਫਿਰ।
ਹਾਂ, ਇਹ ਵੀ ਚੱਕਰ। ਨਾਲੇ ਊਂ ਵੀ ਵੀਰੇ ਪਾਉਣੀ ਪੂਣੀ ਵੀ ਸੌਖੀ ਆ ਨਾ,
ਹਾਂਜੀ,
ਜਿਵੇਂ ਕੋਈ ਸੰਦ ਜਿਹੜਾ ਪਾਉਣਾ ਉਹੋ ਜਿਹੇ ਹਿਸਾਬ ਨਾਲ ਗੋਲੀ ਪਾ ਲਓ, ਜਿਹੋ ਜਿਹਾ ਸੰਦ ਦਾ ਬੋਰ ਆ।
ਹਜੇ ਤਾਂ ਟਾਪ ਲਿੰਕ ਕੱਢ ਕੇ ਰੱਖਤੀ ਅੰਦਰ, ਉਹ ਵੀ ਜੈਕ ਹੀ ਆ ਵੀਰੇ, ਐਡੀ ਮੋਟੀ ਆ, ਜੈਕ ਵਰਗੀ ਮੋਟੀ ਆ ਉਹ ਵੀ।
ਟਾਪ ਲਿੰਕ
ਹਾਂ, ਟਾਪ ਲਿੰਕ ਇੱਥੇ ਪੈਂਦੀ ਆ ਇਹਦੇ ਵਿੱਚ ਪੂਰੀ, ਇਹਦੇ ਇਹਦੇ ਜਿੰਨਾ ਮੋਟਾ ਜੈਕ ਆ ਉਹ।
ਲਿਫਟ ਲਿਫਟ ਨੂੰ ਤਾਂ ਜੇਕੇ ਬਹੁਤ ਤਕੜਾ ਲੱਗਿਆ ਹੈ ਹਨਾ, ਸਿਲੰਡਰਾਂ ਦੇ ਕਿੱਡਾ ਲੱਗਿਆ ਹੈ,
ਹਾਂਜੀ ਹਾਂਜੀ।
ਹਾਂਜੀ ਹਾਂ, ਆ ਜਾਣਾ ਸੁਬਾਹ ਲਾ ਦੇਣਾ ਜੀ।
ਦੋ ਲੱਗੇ ਹੋਏ ਆ।
ਸੁਬਾਹ ਲਾ ਦੇਂਗੇ ਅੱਠ ਕੁ ਵਜੇ ਜੀ।
ਉੱਚਾ ਹੀ ਬਹੁਤ ਆ, ਤਾਂ ਮੈਂ ਕਹਿੰਦਾ ਬਾਈ ਕਮੈਨ ਦੇ ਬਰਾਬਰ ਹੀ ਚੱਲ ਜਾਂਦਾ ਹੋਣਾ ਹਨਾ।
ਹੂੰ ਹੂੰ ਤੇਰਾਂ ਚੌਦਾਂ ਫੁੱਟ ਉੱਚਾ ਇਹ,
ਤਿੰਨੇ ਹੋਊਗਾ ਜੀ।
ਬਸ ਉਨੇ ਕੁ ਜੋ ਮਾੜਾ ਮੋਟਾ ਹੀ ਫਰਕ ਆ, ਫੁੱਟ ਦੋ ਫੁੱਟ ਦਾ ਹੀ।
ਬਾਰਾਂ ਤੇਰਾਂ ਫੁੱਟ ਹੋਊਗਾ ਇਹ।
ਹਾਂ, ਇੰਨਾ ਕੁ ਇੰਨਾ ਕੁ ਫਰਕ ਆ। ਛਤਰੀ ਤਾਂ ਉੱਥੇ ਹੀ ਲੱਗਦੀ ਉਰੇ ਖੜ ਕੇ ਤਾਂ।
ਸਾਰਾ ਜੀ ਪੀ ਐਸ ਸਿਸਟਮ ਆ ਵੀਰੇ ਇਹ,
ਕੋ ਕੋਈ ਗੱਲ ਨਹੀਂ ਆ।
ਹੈਂ,
ਸਾਰਾ ਜੀ ਪੀ ਐਸ ਸਿਸਟਮ ਆ।
ਸਾਰਾ ਟੋਟਲ
ਹਾਂਜੀ, ਜੀ ਪੀ ਐਸ ਸਿਸਟਮ ਲੱਗਿਆ ਆ। ਜਿਵੇਂ ਆਪਾਂ ਏਰੀਆ ਇੱਕ ਵਾਰੀ ਗੇੜਾ ਕੱਢਦੇ ਤੇ ਲਾਈਨ ਬਿਲਕੁਲ ਸਿੱਧੀ ਜਾਊਗੀ, ਐ ਨੀ ਵੀ ਮਾੜੀ ਮੋਟੀ ਇੱਧਰ ਉੱਧਰ ਚੱਲੂਗੀ।
ਵਾਹੀ ਦਾ ਟਾਈਮ ਮੰਨ ਲਾ ਜਦੋਂ ਖੇਤ।
ਹਾਂਜੀ, ਵਹਾਈ ਦੇ ਬਿਜਾਈ ਦੇ ਕੁਛ ਵੀ ਆ, ਜੇ ਆਪਾਂ ਮੰਨ ਲਓ ਜੀ ਪੀ ਐਸ ਔਨ ਕਰਾਂਗੇ ਇਹਦਾ ਤੇ ਜਿੱਥੋਂ ਆਪਾਂ ਛੱਡਤਾ ਇਹਨੇ ਆਪਣੇ ਆਪ ਕਰੀ ਜਾਂਦਾ, ਆਪਣੇ ਆਪ ਵੀ ਇਹ ਚੱਲੀ ਜਾਂਦਾ ਵਾ।
ਹੂੰ ਹੂੰ ਬੰਦਾ ਬਹਿ ਜਾਵੇ ਚੌਂਕੜੀ ਮਾਰ ਕੇ।
ਹਾਂਜੀ, ਲੋੜ ਹੀ ਬਸ ਸਟੀਅਰਿੰਗ ਫੜਨ ਦੀ ਲੋੜ, ਜਦੋਂ ਸਟੀਅਰਿੰਗ ਨੂੰ ਹੱਥ ਲਾ ਦਿੰਦੇ ਆ ਜੀ ਪੀ ਐਸ ਬੰਦ ਹੋ ਜਾਂਦਾ, ਨਹੀਂ ਤਾਂ ਫਿਰ ਇਹ ਆਪਣੇ ਆਪ ਹੀ ਮੁੜਦਾ, ਆਪਣੇ ਆਪ ਹੀ ਇਹਨੇ ਗੇੜੇ ਲਾਈ ਜਾਣੇ ਬਸ।
ਹੂੰ ਵੀ ਮੰਨ ਲਓ ਡਰਾਈਵਰ ਦੀ ਵੀ ਘੱਟੇ ਲੋੜ ਹੈ ਇਹਨੂੰ।
ਹਾਂਜੀ,
ਵਾਹ ਜੀ ਵਾਹ, ਟਾਇਰੇ ਬਹੁਤ ਬੜੇ ਬੜੇ ਆ ਤਾਂ ਬਾਈ, ਇੱਥੇ ਤੇ ਮਿਲ ਜਾਣਗੇ ਫਿਰ ਬਾਈ ਟਾਇਰ ਜੇ ਪਾਉਣੇ ਹੋਣ।
ਪਤਾ ਹੀ ਕਰਨਾ ਪੈਣਾ ਜੀ।
ਇਹ ਹੈਗੇ ਟਾਇਰ ਸੱਤ ਸੌ ਦਸ ਸੱਤਰ ਆਰ ਅਠੱਤੀ, ਇਹ ਤਾਂ ਮੇਰੇ ਨਾਲ ਵੀ ਉੱਪਰ ਚੱਲ ਗਏ ਟਾਇਰ ਲਾ ਹੈਂ। ਬਹੁਤ ਵੱਡਾ ਟਰੈਕਟਰ ਆ ਬਾਈ, ਪਰ ਖੇਤੀ ਦਾ ਬਾਈ ਸਵਾਦ ਵੀ ਇਹਦੇ ਨਾਲ ਆਉਂਦਾ। ਹੁਣ ਦੇਖ ਲਓ ਬਾਈ ਨੇ ਖੜੇ ਤੇ ਦਿਖਾਇਆ ਜਿਵੇਂ ਹਨਾ, ਉਹ ਮੀਟਰ 'ਤੇ ਫੋਰਮੈਨ ਵਿੱਚ ਆਉਂਦਾ ਤਿੰਨ ਲੀਟਰ ਖੜੇ ਦਾ ਹੀ। ਐਡਾ ਇੰਜਣ ਆ ਨਾ, ਸਟਾਰਟ ਵੀ ਹੋਣਾ ਜ਼ਿਆਦਾ ਨੇ, ਤੇਲ ਤਾਂ ਫਿਰ ਇਹਨੇ ਖਾਣਾ ਹੀ ਆ। ਬਾਕੀ ਉਹ ਮਸ਼ੀਨ ਸਪੈਸ਼ਲ, ਉਹ ਮਸ਼ੀਨ ਚਲਾਉਂਦਾ ਇਹ ਜ਼ਿਆਦੇ। ਇਹ ਮਸ਼ੀਨ ਵੀ ਸਿਰਾ ਹੀ ਚੀਜ਼ ਹੈ, ਏਸ਼ੀਆ ਦੇ ਵਿੱਚ ਪਹਿਲੀ ਮੰਨੂਗਾ ਮੈਂ ਤਾਂ ਇਹਨੂੰ, ਕਦੇ ਦੇਖੀ ਤਾਂ ਹੈ ਨਹੀਂ ਵੀ। ਅੱਛਾ, ਇਹ ਪਹਿਲੀ ਮਸ਼ੀਨ ਆ ਬਾਈ ਇਹ?
ਹਾਂਜੀ ਹਾਂਜੀ, ਇੰਡੀਆ 'ਚ ਪਹਿਲੀ ਮਸ਼ੀਨ ਆ
ਇਹ ਇਹ ਕਿਵੇਂ ਪ੍ਰੋਸੈਸ ਕਰਦੀ ਹੈ ਜੀ?
ਇਹ ਵੀਰੇ। ਆਲੂ ਪੱਟ ਕੇ ਆਪਦੇ ਵਿੱਚ ਹੀ ਸਟੋਰ ਕਰ ਲੈਂਦੀ ਆ, ਬਾਅਦ 'ਚ ਟਰਾਲੀ 'ਚ ਪਾ ਲੈਂਦੇ ਆ।
ਅੱਛਾ, ਨਾਲ ਦੀ ਨਾਲੇ ਪਾਈ ਜਾਂਦੇ, ਜਾਣੀ ਉਹ ਕੰਮ ਨਹੀਂ ਹੈਗਾ ਵੀ ਉਹ ਢੇਰੀ ਬੰਦੇ ਲੇਬਰ ਨੇ ਚੱਕ ਕੇ ਪਾਉਣੇ ਆ।
ਹਾਂਜੀ ਹਾਂਜੀ। ਨਾ ਜੀ ਨਾ ਨਾ ਨਾ। ਹਾਂਜੀ।
ਇਹ ਉਹਦੇ ਵੀ ਇਹਦਾ ਹਨਾ ਸੰਦ ਵਗੈਰਾ ਇਹਦੇ ਪਿੱਛੇ ਪੈਣਾ, ਜਿਵੇਂ ਬਾਈ ਜੀ ਨੇ ਦੱਸਿਆ ਨਾ ਵੀ ਜਿਹੜੀਆਂ ਗੋਲੀਆਂ ਇਹਦੀਆਂ ਪਿੱਛੇ, ਇਹ ਗੋਲੀਆਂ ਬਾਈ ਉਸ ਹਿਸਾਬ ਨਾਲੇ ਪੈਣੀਆਂ, ਉਨੀਆਂ ਕੁ ਗੋਲੀਆਂ ਪੈਣੀਆਂ ਜਿਹੜਾ ਸੰਦ ਆਪਾਂ ਨੇ ਪਾਉਣਾ ਹੈ ਨਾ। ਬਾਕੀ ਆ ਹੁੱਕ ਹੱਕ ਦਾ ਸਿਸਟਮ, ਪੀਟੀਓ ਸ਼ਾਫਟ ਦੇਖੋ ਕਿੰਨੀ ਮੋਟੀ ਆ, ਝੀਰੀਆਂ ਬਰੀਕ ਆ। ਦੇਖ ਲਓ ਇੱਧਰ ਫਿਲਟਰ, ਰਿਮਾਂ ਕੋਲ ਵੀ ਫਿਲਟਰ ਲੱਗੇ ਹੋਏ ਆ। ਉੱਚਾ ਹੀ ਬਹੁਤ ਆ, ਬਹੁਤ ਆ ਨਾ ਬਾਈ। ਉਹਨਾਂ ਦਾ ਫਾਰਮ ਤੇ ਆ ਕੇ ਵਧੀਆ ਲੱਗਿਆ ਵੀਰ ਉਹਨਾਂ ਨੇ ਬਹੁਤ ਵਧੀਆ ਨਾ ਗੱਲਬਾਤ ਤਰੀਕੇ ਨਾਲ ਵੀ ਨਹੀਂ ਯਾਰ ਐਡਾ ਆਪਾਂ ਹੋਰ ਵੀ ਹੈ ਨਾ ਫਾਰਮਾਂ ਦੇ ਵਿੱਚ ਜਾਂਦੇ ਆ, ਕਈ ਜਗ੍ਹਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਹੈ ਬੰਦਾ ਮੇਨ ਕੌਣ ਆ, ਪਰ ਅੰਕਲ ਜੀ ਵੀ ਉਰੇ ਮਿਲੇ, ਵੀਰ ਵੀ ਮਿਲਿਆ। ਚਲੋ ਆਪਣੀ ਵੀਡੀਓ ਵੀ ਦੇਖਦਾ ਤਾਂ ਵੀਰ, ਪਹਿਲਾਂ ਤਾਂ ਉਹਨੇ ਕੰਬਾਈਨ ਦੀ ਵਧਾਈਆਂ ਦਿੱਤੀਆਂ, ਫਿਰ ਮਸ਼ੀਨ ਨੂੰ ਹੈ ਨਾ ਫੋਰ ਬਾਈ ਫੋਰ ਹਿੱਸਾ ਲੱਗਦਾ, ਉਹ ਵੀ ਆਪਣੇ ਇੱਥੇ ਹੀ ਐਮ ਐਸ ਟੀਮ ਪਹੁੰਚੀ ਹੋਈ ਆ। ਉਹਦੇ ਕਰਕੇ ਮੈਂ ਕਿਹਾ ਵੀ ਟਰੈਕਟਰ ਜ਼ਰੂਰ ਦੇਖ ਕੇ ਜਾਣਾ ਬਾਈ। ਪਹਿਲੀ ਵਾਰੀ ਹੈ ਨਾ ਐਡਾ ਟਰੈਕਟਰ ਵੀਡੀਓ ਵੂਡੀਓ ਦੇ ਵਿੱਚ ਤਾਂ ਦੇਖਦੇ ਹੁੰਦੇ ਸੀ, ਬਾਹਰਲੇ ਦੇਸ਼ਾਂ ਦੇ ਵਿੱਚ ਚੱਲਦੇ ਹੁੰਦੇ ਆ ਨਾ, ਪਰ ਜਿਹੜੇ ਅੱਜ ਟਰੈਕਟਰ ਰੀਅਲ 'ਚ ਦੇਖਿਆ, ਇਹਦਾ ਬਾਈ ਇੱਕ ਲੇਖੇ ਦਾ ਦਿਮਾਗ ਇਹ ਆ ਨਾ ਵੀ ਡਰਾਈਵਰ ਦੀ ਵੀ ਬਾਈ ਨੇ ਜਿਵੇਂ ਦੱਸਿਆ ਵੀ ਜਦੋਂ ਖੇਤ ਦੀ ਬੁਆਈ ਕਰਨੀ, ਇੱਕ ਗੇੜਾ ਇਹਨੇ ਲਾਤਾ ਨਾ ਤਾਂ ਇਹ ਬਿਲਕੁਲ ਸਿੱਧਾ ਗੇੜਾ ਲਾਊਗਾ। ਸਟੀਅਰਿੰਗ ਨੂੰ ਹੱਥ ਲੱਗ ਗਿਆ ਜਦ ਫਿਰ ਜੀ ਪੀ ਐਸ ਬੰਦ ਹੋ ਜਾਊਗਾ। ਪਤਾ ਨਹੀਂ ਕਿ ਸਟੀਅਰਿੰਗਾਂ ਦੇ ਵਿੱਚ ਵੀ ਸੈਂਸਰ ਪਾ ਦਿੱਤੇ, ਤੁਸੀਂ ਹਿਸਾਬ ਲਾ ਲਓ ਵੀ ਇੰਨੀ ਜ਼ਿਆਦਾ ਟੈਕਨੋਲੋਜੀ ਹੈ ਨਾ ਬਾਹਰ ਦੀ ਜਿਹੜੀ ਕਿੱਥੇ ਤੱਕਰ ਪਹੁੰਚੀ ਹੋਈ ਆ। ਬਾਕੀ ਤੁਸੀਂ ਦੱਸਿਓ ਵੀਡੀਓ ਦੇ ਵਿੱਚ ਹੈ ਨਾ ਵੀ ਕਮੈਂਟ ਕਰਕੇ ਕਿੱਦਾਂ ਲੱਗਿਆ ਸਾਡੀ ਵੀਡੀਓ ਔਰ ਟਰੈਕਟਰ ਜ਼ਰੂਰ ਦੱਸਿਓ। ਬਾਕੀ ਧੰਨਵਾਦ ਕਰਿਓ ਨਾ ਦਿਖਾਉਣ ਵਾਸਤੇ ਜਿਹੜਾ ਬੀ ਜੇ ਫਾਰਮ ਇਹਨਾਂ ਦਾ ਵੀਰ, ਉਹਨਾਂ ਦਾ ਧੰਨਵਾਦ ਕਰਿਓ। ਚਲੋ ਠੀਕ ਹੈ ਜੀ, ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।